ਸਰਵਿਸ ਰੋਡ ਟਰੱਕ ਖੜਨ ਨਾਲ ਰਾਹਗੀਰ ਹੋ ਰਹੇ ਪਰੇਸ਼ਾਨ ਅਤੇ ਹੋ ਰਹੇ ਨੇ ਵੱਡੇ ਹਾਦਸੇ। ਮਨੋਜ ਮੁਰਾਰ। ਅੱਜ ਭਗਵਾਨ ਵਾਲਮੀਕੀ ਸਤਿਕਾਰ ਕਮੇਟੀ ਦੇ ਇੰਚਾਰਜ ਪੰਜਾਬ ਮਨੋਜ ਕੁਮਾਰ ਮੁਰਾਰ ਨੇ ਪ੍ਰਸ਼ਾਸਨ ਤੇ ਰੋਸ ਜਤਾਉਂਦੇ ਹੋਏ ਕਿਹਾ ਕਿ ਹਮੀਰਾ ਦੇ ਭਾਰਤ ਪੈਟਰੋਲੀਅਮ ਅਤੇ ਸਬਜ਼ੀ ਮੰਡੀ ਸਾਹਮਣੇ ਸਰਵਿਸ ਰੋਡ ਤੇ ਬਹੁਤ ਵੱਡੀ ਗਿਣਤੀ ਵਿੱਚ ਟਰੱਕ ਖੜੇ ਰਹਿੰਦੇ ਹਨ, ਜਿਸ ਨਾਲ ਰਾਹਗੀਰਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ ਅਤੇ ਇੱਥੇ ਕਈ ਵਾਰ ਵੱਡੇ ਹਾਦਸੇ ਵਾਪਰਦੇ ਹਨ, ਜਿਨ੍ਹਾਂ ਕਰਕੇ ਜਾਨੀ ਮਾਲੀ ਨੁਕਸਾਨ ਵੀ ਹੁੰਦਾ ਹੈ, ਜਿਸ ਕਦੇ ਵੀ ਕੋਈ ਵੱਡਾ ਹਾਦਸਾ ਵਾਪਰ ਸਕਦਾ ਹੈ। ਮਨੋਜ ਕੁਮਾਰ ਮੁਰਾਰ ਨੇ ਪ੍ਰਸ਼ਾਸਨ ਤੋਂ ਮੰਗ ਕਰਦੇ ਹੋਏ ਕਿਹਾ ਕਿ ਸਰਵਿਸ ਖੜੇ ਹੋ ਰਹੇ ਟਰੱਕਾਂ ਨੂੰ ਤੁਰੰਤ ਹਟਾਇਆ ਜਾਵੇ। ਇਸ ਮੌਕੇ ਪੱਤਰਕਾਰਾਂ ਵੱਲੋਂ ਐਸਐਚਓ ਸੁਭਾਨਪੁਰ ਕਨਵਰਜੀਤ ਸਿੰਘ ਬੱਲ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਉਹਨਾਂ ਵੱਲੋਂ ਇਹਨਾਂ ਟਰੱਕਾਂ ਨੂੰ ਇੱਥੋਂ ਹਟਵਾਇਆ ਸੀ। ਉਹਨਾਂ ਕਿਹਾ ਕਿ ਮੈਂ ਅੱਜ ਹਾਈ ਕੋਰਟ ਗਿਆ ਹਾਂ, ਕੱਲ੍ਹ ਆ ਕੇ ਮੌਕਾ ਵੇਖ ਲੈਣੇ ਹਾਂ। ਪ੍ਰਿਆ ਸਿੱਧੂ ਭੁਲੱਥ ਦੀ ਵਿਸ਼ੇਸ਼ ਰਿਪੋਰਟ।
ਪ੍ਰਧਾਨ ਜੀ, ਕੀ ਨਾਮ ਤੁਹਾਡਾ ਤੇ ਕੀ ਮੁੱਦਾ ਹੈ ਜੀ?
ਇਹ ਨਾਮ ਮੇਰਾ ਮਨੋਜ ਕੁਮਾਰ ਮੁਰਾਰ, ਭਗਵਾਨ ਵਾਲਮੀਕੀ ਸਤਿਕਾਰ ਕਮੇਟੀ ਇੰਚਾਰਜ ਪੰਜਾਬ। ਇਹ ਮੇਰਾ ਮੁੱਦਾ ਨਹੀਂ, ਇਹ ਆਮ ਲੋਕਾਂ ਦਾ ਮੁੱਦਾ ਆ, ਆਮ ਜਨਤਾ ਦਾ ਮੁੱਦਾ ਆ। ਇਹ ਜੋ ਭਾਰਤੀ ਪੈਟਰੋਲ ਪੰਪ ਜੋ ਹਮੀਰਾ ਦੇ ਵਿੱਚ ਸਥਿਤ ਹੈ, ਇਹ ਸਰਵਿਸ ਲਾਈਨ ਔਰ ਹਾਈਵੇ ਦੇ ਵਿੱਚ ਜੋ ਟਰੱਕ ਖੜੇ ਹੁੰਦੇ ਆ, ਉਹ ਹਾਦਸੇ ਦਾ ਕਾਰਨ ਬਣੇ ਹੋਏ ਆ। ਪਿੱਛੇ ਜੇ ਵੀ ਇੱਕ ਹਾਦਸਾ ਹੋਇਆ ਸੀ, ਉਹਦੇ ਵਿੱਚ ਪੂਰੇ ਦਾ ਪੂਰਾ ਪਰਿਵਾਰ ਉਹਨਾਂ ਦਾ ਜੋ ਕਿ ਉਹਨਾਂ ਦੀ ਡੈਥ ਹੋ ਗਈ ਸੀ, ਇਹਨਾਂ ਟਰੱਕਾਂ ਕਾਰਨ ਹੀ ਹੋਈ ਸੀ। ਇਹ ਟਰੱਕ ਜਿਹੜੇ ਆ, ਇਹ ਦਸ ਦਸ ਦਿਨ, ਹਫ਼ਤਾ ਹਫ਼ਤਾ ਇਹ ਇੱਥੇ ਖੜੇ ਰਹਿੰਦੇ ਆ। ਇਹਦੀ ਲੋਕੇਸ਼ਨ ਜਿਹੜੀ ਆ, ਇਹ ਹਮੀਰੇ ਦੇ ਵਿੱਚ ਪੈਟਰੋਲ ਪੰਪ ਆ ਭਾਰਤੀ ਪੈਟਰੋਲੀਅਮ ਔਰ ਸਬਜ਼ੀ ਮੰਡੀ ਦੇ ਨਜ਼ਦੀਕ, ਉਹਦੇ ਸਾਹਮਣੇ ਟਰੱਕ ਖੜੇ ਹੁੰਦੇ ਆ।
ਇਹ ਪ੍ਰਧਾਨ ਜੀ ਰੋਡ ਤੇ ਲਾਏ ਹੁੰਦੇ ਆ ਇਹਨਾਂ ਨੇ?
ਹਾਂਜੀ ਹਾਂਜੀ ਸਾਰੇ ਰੋਡ ਤੇ ਲਾਏ ਹੁੰਦੇ ਆ। ਇਹਦੀਆਂ ਵੀਡੀਓ ਸ਼ੂਟ ਕੀਤੀਆਂ ਹੋਈਆਂ ਆ, ਜੋ ਮੌਕੇ ਦੀਆਂ ਵੀਡੀਓ ਆ, ਜੋ ਟਰੱਕ ਜਿਹੜੇ ਹਫ਼ਤਾ ਹਫ਼ਤਾ ਖੜੇ ਰਹਿੰਦੇ ਆ ਜੀ।
ਤੇ ਇਹਨਾਂ ਨੂੰ ਕੋਈ ਪ- ਪੁਲਿਸ ਪ੍ਰਸ਼ਾਸਨ ਜਾਂ ਸ਼ਾਸਨ ਪ੍ਰਸ਼ਾਸਨ ਨੇ ਕੁਛ- ਕੋਈ ਰੋਕਦਾ ਨਹੀਂ ਹੈਗਾ ਇਹਨਾਂ ਨੂੰ?
ਨਹੀਂ ਜੀ, ਕੋਈ ਨਹੀਂ ਰੋਕਦਾ ਹੈਗਾ ਜੀ। ਜੇ ਰੋਕਦੇ ਹੁੰਦੇ ਤਾਂ ਫਿਰ ਹਾਦਸੇ ਕਿਉਂ ਹੋਣ ਜੀ?
ਮੈਂ ਕਾਨੂੰਨੀ ਤੌਰ ਤੇ ਰੋਡ ਤੇ ਖੜਾ ਨਹੀਂ ਕਰ ਸਕਦੇ ਟਰੱਕ। ਇਹ ਫੇਰ ਵੀ ਕਿੰਨੇ ਕਿੰਨੇ ਟਰੱਕ ਖੜੇ ਹੁੰਦੇ ਆ ਜੀ?
ਇਹ ਜੀ ਘੱਟੋ ਘੱਟ ਵੀਹ ਪੱਚੀ ਟਰੱਕ ਖੜੇ ਰਹਿੰਦੇ ਆ। ਤੁਸੀਂ ਜਦੋਂ ਵੀ ਕਿਤੇ ਇੱਧਰ ਨੂੰ ਲੰਘੋਗੇ ਜਾਂ ਕੁਛ ਵੀ ਹੋਗੇ, ਤੁਸੀਂ ਦੇਖ ਸਕਦੇ ਹੋ ਕਿ ਵੀਹ ਪੱਚੀ ਟਰੱਕ ਜਿਹੜੇ ਆ, ਇਹ ਇਦਾਂ ਹੀ ਖੜੇ ਰਹਿੰਦੇ ਆ ਜੀ।
ਤੇ ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਹੋ ਤੁਸੀਂ?
ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਚਾਹੁੰਦੇ ਹਾਂ ਕਿ ਇਹ ਟਰੱਕਾਂ ਦਾ ਜਿਹੜਾ ਹੱਲ ਕੀਤਾ ਜਾਵੇ, ਇੱਥੇ ਟਰੱਕ ਨਾ ਖੜੇ ਹੋਣ, ਤਾਂ ਜੋ ਹਾਦਸਾ ਹੋਣ ਤੋਂ ਬਚਾਇਆ ਜਾ ਸਕੇ।